ਕਹਿੰਦੇ ਨੇ ਜਦੋਂ ਕਿਸਮਤ ਬਦਲਦੀ ਹੈ ਉਦੋਂ ਪਤਾ ਵੀ ਨਹੀਂ ਚੱਲਦਾ। ਐਸਾ ਹੀ ਇੱਕ ਐਸੇ ਸ਼ਖਸ ਦੇ ਨਾਲ ਹੋਇਆ ਜਿਸ ਦੀ ਡੇਢ ਕਰੋੜ ਰੁਪਏ ਦੀ ਲਾਟਰੀ ਲੱਗ ਗਈ ਹੈ ਤਾਂ ਰਾਤੋਂ ਰਾਤ ਉਹ ਕਰੋੜਪਤੀ ਬਣ ਗਿਆ। ਦੱਸਦੇ ਕਿ ਧੱਕੇ ਦੇ ਨਾਲ ਦੁਕਾਨਦਾਰ ਵੱਲੋਂ ਇੱਕ ਸ਼ਖਸ ਨੂੰ ਦੋ ਸੌ ਰੁਪਏ ਦੀ ਜਿਹੜੀ ਹੈ ਟਿਕਟ ਦਿੱਤੀ ਜਾਂਦੀ ਹੈ ਕਿ ਤੂੰ ਰੱਖ ਲਾ, ਤਾਂ ਉਹਨੂੰ ਕੀ ਪਤਾ ਸੀ ਕਿ ਉਹ ਟਿਕਟ ਜਿਹੜੀ ਆ ਉਸ ਦੀ ਕਿਸਮਤ ਬਦਲ ਦੇਵੇਗੀ, ਤਾਂ ਉਸ ਦੀ ਲਾਟਰੀ ਲੱਗ ਜਾਂਦੀ ਹੈ, ਉਹ ਰਾਤੋਂ ਰਾਤ ਕਰੋੜਪਤੀ ਬਣ ਜਾਂਦਾ ਹੈ। ਤਾਂ ਹੁਣ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਸ਼ਖਸ ਟਿਕਟ ਦਿਖਾ ਰਿਹਾ ਹੈ ਔਰ ਲੱਡੂ ਵੰਡ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਿਹਾ ਹੈ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਿਹਾ ਹੈ ਵਿਅਕਤੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੈਂ ਜੀ ਗੁਰਦਾਸਪੁਰ ਅ, ਹਰਦੋ ਬਥਵਾਲਾ ਦਾ ਰਹਿਣ ਵਾਲਾ, ਸੰਦੀਪ ਸਿੰਘ ਰੰਧਾਵਾ ਮੇਰਾ ਨਾਂ ਆ। ਇਹ ਬੇਦੀ ਸਾਹਿਬ ਹੁਰੀ ਸਾਡੇ ਬੜੇ ਪਿਆਰੇ ਤੇ ਘਰ ਦੇ ਬੰਦੇ ਨੇ। ਇਹਨਾਂ ਨੇ ਆ ਬੈਠਾ ਕੋਲ ਕਹਿੰਦੇ ਲੈ ਚੁੱਕ ਰੰਧਾਵਾ ਤੂੰ ਵੀ ਆ ਟਿਕਟ। ਬਸ ਉਹ ਟਿਕਟ ਇਦਾਂ ਹੀ, ਪਤਾ ਹੀ ਨਹੀਂ ਸੀ ਵੀ ਇਹ ਲੱਗ ਜਾਣੀ ਹੈ।
ਕਿੰਨੇ ਕਿੰਨਾ ਇਨਾਮ ਲੱਗਿਆ ਜੀ?
ਇਹ ਡੇਢ ਕਰੋੜ।
ਤੇ ਕੀ ਕੰਮ ਕਰਦੇ ਆਪਾਂ?
ਸਾਡਾ ਚੱਕੀ ਦਾ, ਕੁਝ ਜ਼ਮੀਨ ਦਾ ਤੇ ਬਸ ਇਹੀ ਫਾਈਨਾਂਸ ਦਾ ਥੋੜਾ ਕੰਮ।
ਕਿਵੇਂ ਦੇਖਦੇ ਹੋ, ਰੱਬ ਮਿਹਰਬਾਨ ਹੋਇਆ?
ਮੈਂ ਕਿਹਾ ਜੀ ਉਹ ਆਪ ਆ ਕੇ ਥੱਲੇ ਸਹਾਈ ਹੋ ਕੇ ਉਹਨਾਂ ਨੇ ਇਹ ਕੀਤਾ, ਸਾਰੀ ਉਹਨਾਂ ਦੀ ਉਹ ਦੇਣ ਆ ਬਾਬਾ ਫਰੀਦ ਜੀ ਜਿਨ੍ਹਾਂ ਦੀ ਮਿਹਰ ਹੋਈ।
ਕਿੱਥੇ ਇਨਵੈਸਟਮੈਂਟ ਕਰੋਗੇ?
ਰੰਧਾਵਾ ਸਾਡਾ ਨਹੀਂ ਡੇਰੇ ਤੋਂ ਐਮਪੀ, ਉਹਨਾਂ ਵਿੱਚੋਂ ਉਹਨਾਂ ਦੇ ਭਰਾ ਹੀ
ਹਾਂ। ਸੁੱਖੀ ਜਿਹੜੇ ਭਾਜੀ ਨੇ ਮੇਰੇ।
ਸੁਖਜਿੰਦਰ ਸਿੰਘ ਰੰਧਾਵਾ।
ਹਾਂਜੀ, ਸੁਖਜਿੰਦਰ ਸਿੰਘ ਰੰਧਾਵਾ, ਪਿੰਡ ਧਾਰੋ ਵਾਲੀ ਸਾਡਾ ਉਹ ਹੀ।
ਲਾਟਰੀ ਤੇ ਵਿਸ਼ਵਾਸ ਬਣ ਗਿਆ ਜੀ?
ਹਾਂ, ਬਿਲਕੁਲ ਜੀ।
ਮੇਰਾ ਨਾਮ ਮਨਦੀਪ ਕੌਰ ਹੈ। ਸਭ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਪਹਿਲਾਂ ਸਭ ਤੋਂ, ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਸਭ ਦਾ। ਤੇ ਮੈਂ ਇੰਗਲੈਂਡ ਤੋਂ ਆਈ ਹਾਂ ਔਰ ਮੇਰੇ ਬ੍ਰਦਰ ਨੇ ਜਿਨ੍ਹਾਂ ਦੀ ਲਾਟਰੀ ਲੱਗੀ ਹੈ ਤੇ ਬੇਦੀ ਸਾਹਿਬ ਜੀ ਕੋਲ ਲੈ ਕੇ ਇਹਨਾਂ ਨੇ ਕੀਤਾ ਹੈ ਤੇ ਅੱਜ ਡੇਢ ਕਰੋੜ ਦਾ ਇਨਾਮ ਨਿਕਲਿਆ, ਜਿਸ 'ਚ ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ ਜੀ।